ਨਾਨੂ ਤੇ ਹੁਣੇ ਪੂਣੀ ਆ ਗਿਆ ਪੀਟਾ ਡਾਪ ਮਰੋ ਤੇ ਦੇਖ ਪਿਆ ਆ ਦੇ ਦੋਰ ਫਿਰ ਗਿਆ ਤਾਂ ਹੁਣ ਦੌੜਿਆ ਦੌੜ ਫਿਰੀ ਆ ਇਹ ਲੜ ਪਟਾਣਾ ਹੋਇਆ ਲਤ ਲਮਕ ਗਿਆ ਸਰਕ ਤੇ ਪੇਸ਼ੈਂਟ ਨੂੰ ਦੇਖਿਆ ਤੇ ਔਨ ਸਪਾਟ ਉਹਨਾਂ ਨੇ ਵੀ ਮੇਰੇ ਸੀਨੀਅਰਸ ਨੇ ਵੀ ਕਿਹਾ ਕਿ ਉਹ ਬ੍ਰੌਟ ਡੈੱਡ ਸੀਗੇ ਕੀ ਕਾਰਨ ਸੀ ਕਰ ਜੀ ਉਹਦਾ ਉਹਨਾਂ ਨੂੰ ਚਾਈਨੀਆਂ ਡੋਰ ਜਿਹੜੇ ਕਹਿ ਰਹੇ ਸੀਗੇ ਇਹਨਾਂ ਦੇ ਨਾਲ ਵਾਲੇ ਕਿ ਡੋਰ ਵੱਜੀ ਹੈ ਤੇ ਮੈਂ ਪੇਸ਼ੰਤ ਨੂੰ ਦੇਖਿਆ ਸੀਗਾ ਪੂਰਾ ਗਲੇ ਤੇ ਕੱਟ ਲੱਗਾ ਹੋਇਆ ਪੂਰੀ ਸਵੇਅਰ ਬਲੀਡਿੰਗ ਕਰਕੇ ਹੀ ਇਹਨਾਂ ਦੀ ਡੈਥ ਹੋਈ ਚਾਹ ਇਨਾ ਡੋਰ ਪੂਰੀ ਗਲੇ ਦੇ ਤੱਕ ਫੇਰ ਚੁੱਕੀ ਸੀਗੀ ਬੋਲ ਜੀ ਐ ਰਾਜਕੌਰ ਬੀ ਦਾ ਕੀ ਨਾਮ ਜੀ ਮੇਰੇ ਜੇਰ ਦਾ ਬੇਟਾ ਆ ਯਾ ਕੀ ਗੱਲ ਹੋਈ ਜੀ ਅੱਜ ਉਹਨੇ ਮੇਰੇ ਕੋਲ ਆਇਆ ਸਾਨੂੰ ਤੇ ਉਹਨੇ ਫੂੜ ਆ ਗਿਆ ਪੀਟਾ ਡਾਪਮਰੋ ਤੇ ਡੇਕ ਪਿਆ ਆ ਉਹਦੇ ਦੋਰ ਫਿਰ ਗਿਆ ਹਏ ਚਾਈਨਾ ਡੋਗਰੀ ਕੋਈ ਪਤਾ ਨਹੀਂ ਸਾਡੇ ਅੰਦਰ ਦੋ ਤੋਂ ਚੱਕ ਗਿਆ ਨਾ ਸਰ ਕੋਈ ਪਤਾ ਨਹੀਂ ਕਿ ਇਹ ਡੋਰ ਬਿਨ ਚਾਈਨਾ ਜਾਂਦੇ ਬੀਬੀ ਹਾਏ ਕੀ ਕੰਮ ਵੀ ਹੁੰਦੀ ਦੀ ਉੱਤੇ ਡੂਰ ਤੇ ਜਿਹੜੀ ਬਿਡੋਰ ਵੇਚਦੇ ਨੇ ਹਾਏ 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 ਜੀ ਹਾਏ ਇਨਸਾਨ ਤਾਂ ਵੀ ਮੰਗਦਾ ਹੀ ਆ ਕਿ ਉਹਲੇ ਕੀ ਕਰ ਗਏ ਆ ਦਾ ਪਵਾ ਤੇ ਚਲੇ ਗਿਆ ਹਾਂ ਜੀ ਹਾਂਜੀ ਸਾਡੇ ਭਰਾ ਹੀ ਲੱਗਦੇ ਆ ਜੀ ਤੁਹਾਡਾ ਲੱਗਿਆ ਜੀ ਕਾਰਜ ਸਿੰਘ ਕੀ ਗੱਲ ਹੋਈ ਇਹ ਮੈਂ ਗਾ ਲੰਘ ਜਾਵਾ ਤੇ ਅਸੀਂ ਦਿਨ ਤੋਂ ਹੋਇਆ ਮੈਂ ਲੰਘਦੇ ਆ ਦੇਖਿਆ ਮੇਰੇ ਕੋ ਮੋਬਾਈਲ ਨਹੀਂ ਸੀ ਹੈਗਾ ਤੇ ਮੈਂ ਖਲੋਤਾ ਨਹੀਂ ਮੈਂ ਦਵਾ-ਦਵਾ ਜਾ ਕੇ ਘਰ ਦੱਸਿਆ ਵਾ ਤੇ ਆਇਆ ਘਰ ਦੇ ਤੇ ਦੋ ਜਣੇ ਵੀਰੇ ਉੱਥੇ ਖਲੋਤੇ ਸੀ ਉਹਨਾਂ ਨੇ ਉਹਦੇ ਲਾਗੇ ਫਾਜਤ ਕਰਕੇ ਕਿੱਦਾਂ ਇਹਨੂੰ ਇੱਥੇ ਅਪੜਾਇਆ ਵਾ ਹਾਲੇ ਪਕੀਤੀ ਹੋਦੀ ਪਰ ਮੇਰੇ ਕੋ ਨਵਾਂ ਨਹੀਂ ਨਾ ਕਰ ਜਾ ਕੇ ਦੱਸਿਆ ਰੌਲਾ ਰਪਾ ਪਾਇਆ ਤੇ ਬੰਦੇ ਆਏ ਸਾਡੇ ਧੋਰ ਫਿਰੀ ਹਾਂਜੀ ਧੋਰ ਫਿਰੀ ਸਾਉਂਡ ਕਿਤਰਾ ਵੱਢੀ ਗਈ ਹੈ ਦੱਸੋ ਤਾਂ ਹੌਣ ਤਾਉ ਤੇ ਦੋ ਤਾ ਧੋਰ ਫਿਰੀ ਆ ਐ ਲੜ ਪਟਾਣਾ ਹੋਇਆ ਲਤ ਲਮਕ ਗਿਆ ਸਰਕ ਤੇ ਮੇਰਾ ਨਾਮ ਡਾਕਟਰ ਰੈਮਨ ਹੈ ਮੈਂ ਐਮਰਜੈਂਸੀ ਡਿਊਟੀ ਤੇ ਸੀਗੀ ਮੇਰੇ ਨਾਲ ਡਾਕਟਰ ਸੁਨੀਲ ਆਰਥੋਪੀਡੀਸ਼ਨ ਤੇ ਡਾਕਟਰ ਗੋਸਿਮਰਨ ਸਰਜਰੀ ਦੇ ਐਮਡੀ ਅਪਾ ਤਿੰਨਾਂ ਨੇ ਪੇਸ਼ੈਂਟ ਨੂੰ ਦੇਖਿਆ ਤੇ ਔਨਸਪੋਟ ਉਹਨਾਂ ਨੇ ਵੀ ਮੇਰੇ ਸੀਨੀਅਰਸ ਨੇ ਵੀ ਕਿਹਾ ਕਿ ਉਹ ਬ੍ਰੌਟ ਡੈੱਡ ਸੀਗੇ ਕੀ ਕਾਰਨ ਸੀਗਾ ਜੀ ਉਹਦਾ ਉਹਨਾਂ ਨੂੰ ਚਾਈਨਿਆ ਡੋਰ ਜਿਹੜੇ ਕਹਿ ਰਹੇ ਸੀਗੇ ਇਹਨਾਂ ਦੇ ਨਾਲ ਵਾਲੇ ਕਿ ਡੋਰ ਵੱਜੀ ਹੈ ਤੇ ਮੈਂ ਪੇਸ਼ੈਂਟ ਨੂੰ ਦੇਖਿਆ ਸੀਗਾ ਪੂਰਾ ਗਲੇ ਤੇ ਕੱਟ ਲੱਗਾ ਹੋਇਆ ਪੂਰੀ ਸਵੈਅਰ ਬਲੀਡਿੰਗ ਕਰਕੇ ਹੀ ਇਹਨਾਂ ਦੀ ਡੈਥ ਹੋਈ ਚਾਈਨਾ ਡੋਰ ਪੂਰੀ ਗਲੇ ਦੇ ਤੱਕ ਫੇਰ ਚੁੱਕੀ ਸੀ ਮੈਂ ਅਜੇ ਤੇ ਆਈ ਆ ਮੈਨੂੰ ਪਤਾ ਨਹੀਂ ਹੁੰਦਾ ਇਹਨਾਂ ਦਾ ਨਾਂ ਨੂੰ ਕੀ ਆ ਮੈਂ ਵੇਖਣਾ ਪਾਜੀਫਾਈ ਕਰਦਾ ਪਤਾ ਕਰਨਾ ਵੇ ਕੀ ਕਰ ਦਵਾਤਿਆ ਕਿ ਮੈਂ ਤਾਂ ਦਾਦਾਾਂ ਵੀ ਕਿੰਨਾ ਕਿੰਨਾ ਹੋਈ ਆ ਅਸਰ ਸਾਹਿਬ ਵੇਖਣ ਗਏ ਮੌਕਾ ਉਹ ਮੌਕੇ ਤੋਂ ਪਤਾ ਲੱਗੂਗਾ ਵੀ ਕਿਦਾਂ ਕਰਦਾ ਉਹ ਦਾਦਾ ਇਹਦੇ ਨਾਲ ਇੱਕ ਇਹ ਪਿੱਛੇ ਬਿਠਾ ਹੀ ਇਹਦੇ ਨਾਲ ਕੋਈ ਇਹਦੇ ਅੱਗੇ ਚਲਾਉਂਦਾ ਹੀ ਮੋਰਸਾ ਉਹਦੇ ਵੀ ਕਿਤੇ ਕੰਮ ਤੇ ਲੱਗਾ ਵਾ ਕੁਝ ਦੋ ਫਰੀਆ ਮਤਲਬ ਹੁਣ ਉਹਦੇ ਪਤਾ ਲੱਗੂਗਾ ਵੀ ਕਿਦਾਂ ਕੀ ਭਲਾ ਪਿੰਡ ਤੇ ਲੱਗੇ ਕੋ ਪਟ્રોલ ਪੰਪਿਆ ਪਟ્રોલ ਪੰਪ ਤੇ ਇਨਸੀਡੈਂਟ ਹੋਇਆ ਪਰ ਆਪਾਂ ਵੇਖਦੇ ਹੈ ਕਿੰਨਾ ਡਰੇ ਦੀ ਚੈਨਲ ਚਲੂ ਉਹ ਤੇ ਹੁਣ ਜਾਂਚ ਦਾ ਵਿਸ਼ਾ ਹੀ ਆ ਲੱਗੂ ਪਤਾ ਕੀ ਗੱਲਬਾਤ ਹੋਈ ਕਿਦਾਂ ਹਣਾ ਅਬ ਕਰਦੇ ਨੇ ਪਛਾਤਾ ਸਤਿ ਕਰੂਗਾ ਪਤਾ ਫਿਰ ਹਤੇ ਨਾਮ ਨੂੰ ਤਾਂ ਹੋਆ ਆਪੇ ਵੀ ਟ੍ਰੇਸ ਹੋ ਜਾਊਗਾ ਬਾਅਦ ਵਿੱਚ ਉਹਦੇ ਹੋ ਸਕਦਾ ਉੱਥੇ ਸੀਸੀਟੀਵੀ ਫੁਟੇਜ ਜਾਂ ਕੋਈ ਨਾ ਕੋਈ ਗੱਲ ਹੋਊਗੀ